ਹਾਂਜੀ, ਗਰਮੀ ਦਾ ਟਾਈਮ ਸ਼ੁਰੂ ਹੋ ਗਿਆ ਜੀ, ਤੇ ਨਾ ਹੀ ਤੁਹਾਡੇ ਘਰੇ ਅੱਜ ਤੋਂ ਬਾਅਦ ਮੱਛਰ ਆਵੇ, ਨਾ ਹੀ ਮੱਖੀ ਆਵੇ ਤੇ ਨਾ ਹੀ ਛਿਪਕਲੀ ਆਵੇ। ਆਹ ਨਿੰਬੂ ਤੇ ਗੰਡੇ ਨਾਲ।
ਅੱਛਾ, ਆ ਨਿੰਬੂ ਤੇ ਗੰਢਾ ਕੀ ਕੰਮ ਕਰਨਗੇ ਇਹ ਚ?
ਹਾਂ, ਇਹ ਦੇਸੀ ਆਪਾਂ ਗੁੱਡ ਨਾਈਟ ਬਣਾਵਾਂਗੇ ਜਮਾਂ ਦੇਸੀ ਤਰੀਕੇ ਨਾਲ।
ਅੱਛਾ,
ਜਿਹੜੇ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਇਲੈਕਟ੍ਰੀਕਲ ਗੁੱਡ ਨਾਈਟ ਹੈ, ਉਹਦੇ ਨਾਲ ਬਿਮਾਰੀਆਂ ਵੀ ਲੱਗਦੀਆਂ ਨੇ ਬੰਦੇ ਨੂੰ, ਸਾਹ ਵੀ ਘੁੱਟਦਾ ਰਾਤ ਨੂੰ ਕਮਰੇ ਦੇ ਵਿੱਚ।
ਹਾਂ।
ਅੱਜ ਤੁਹਾਨੂੰ ਕੁਝ ਨਹੀਂ ਹੁੰਦਾ, ਅੱਜ ਦ- ਦੇਸੀ ਬਣਾਵਾਂਗੇ ਆਪਾਂ ਬਿਲਕੁਲ ਘਰੇ ਗੁੱਡ ਨਾਈਟ।
ਨਹੀਂ, ਇੱਕ ਚੀਜ਼ ਦੱਸੋ ਯਾਰ, ਜਿਹੜੀ ਆਪਾਂ ਗੁੱਡ ਨਾਈਟ ਲਾਉਂਦੇ ਹਾਂ ਉਹ ਤਾਂ ਇਕੱਲੇ ਮੱਛਰ ਭਜਾਉਂਦੀ ਹੈ, ਇਹ ਚੀਜ਼ ਮੱਖੀਆਂ ਤੇ ਕਿਰਲੀਆਂ ਨਾਲੇ ਹੈਗੀ ਦੇਸੀ ਆ।
ਹਾਂ, ਇਹ ਮੱਖੀਆਂ ਵੀ ਭਜਾਊਗੀ ਤੇ ਛਿਪਕਲੀਆਂ ਭਜਾਊਗੀ ਨਾਲੇ ਹੈਗੀ ਦੇਸੀ ਹੈ।
ਉਹ ਚੀਜ਼ ਦਾ ਉਹ ਚੀਜ਼ ਦਾ ਬਹੁਤ ਦਿੱਕਤ ਆਉਂਦੀ ਆ।
ਹਾਂ ਹਾਂ, ਚਾਹੇ ਤੁਸੀਂ ਤੁਹਾਡੇ ਘਰੇ ਗੰਢਾ ਤਾਂ ਗੰਢਾ ਵਰਤ ਲਓ, ਜੇ ਨਿੰਬੂ ਤਾਂ ਨਿੰਬੂ ਵਰਤ ਲਓ, ਦੋਨਾਂ ਚੋਂ ਇੱਕ ਚੀਜ਼ ਹੋਵੇ ਘਰੇ।
ਗੰਢੇ ਤਾਂ ਘਰੇ ਹਰੇਕ ਤੇ ਪਏ ਹੁੰਦੇ ਨੇ, ਗੰਢੇ ਤੇ ਨਿੰਬੂ ਦਾ। ਠੀਕ ਹੈ, ਲੈ ਤਿਆਰ ਦੱਸੋ ਜੀ ਕਿਵੇਂ ਹੋਊਗੀ। ਇਹਦਾ ਤਾਂ ਮੂੰਹ ਜਿਹਾ ਵੱਢ ਲਿਆ ਤੁਸੀਂ ਉੱਤੋਂ।
ਲਓ ਜੀ, ਵੱਢਦੇ ਆ ਜੀ ਤੁਹਾਨੂੰ।
ਅੱਛਾ, ਨਿੰਬੂ ਨੂੰ ਨਿੰਬੂ ਨੂੰ ਵੀ ਉੱਤੋਂ ਕੱਟੋਗੇ। ਲਓ ਜੀ, ਨਿੰਬੂ ਨੂੰ ਆਪਾਂ ਉੱਪਰਲੇ ਪਾਸੋਂ ਕੱਟ ਲਿਆ। ਲਓ ਜੀ, ਕੱਟ ਲਿਆ ਨਿੰਬੂ ਉੱਪਰਲੇ ਪਾਸੋਂ। ਹਾਂਜੀ, ਇਸ ਤੋਂ ਬਾਅਦ ਜੀ ਨਿੰਬੂ ਕੱਟਣ ਤੋਂ ਬਾਅਦ ਕੀ ਕਰਨਾ? ਨਿੰਬੂ ਦਾ ਉੱਪਰਲਾ ਹਿੱਸਾ ਕੱਟਣਾ।
ਤੇ ਇਹਦਾ ਵੀ ਐਂ ਉਤਲਾ ਹਿੱਸਾ ਕੱਟਣਾ ਜੀ।
ਠੀਕ ਹੈ, ਇਹਦਾ ਵੀ ਉੱਪਰਲਾ ਹਿੱਸਾ ਆਪਾਂ ਨੇ ਕੱਟ ਲੈਣਾ। ਹੋਰ ਵੀ ਸਮਾਨ ਇਹਦੇ ਵਿੱਚ ਪਊਗਾ ਜਾਂ ਇਕੱਲੇ ਇਹਦੇ ਤੋਂ ਹੀ ਤਿਆਰ ਹੋ ਜੂਗੀ?
ਹਾਂ, ਨਾ ਪਊਗਾ ਜੀ ਸਮਾਨ।
ਪਰ ਸਮਾਨ ਸਾਰਾ ਘਰੇ ਪਿਆ ਹੁੰਦਾ ਉਹ।
ਘਰੇ ਬਈ, ਘਰੇ ਜਾਵਾਂ।
ਠੀਕ ਹੈ, ਇਹ ਤਾਂ ਯਾਰ ਗੁੱਡ ਨਾਈਟ ਹੀ ਬਹੁਤ ਤਗੜੀ ਤਿਆਰ ਕਰ ਰਹੇ ਹੋ, ਕਮਾਲ ਹੈ ਯਾਰ।
ਹਾਂ
ਲੋਕ ਸ਼ਹਿਰਾਂ 'ਚ ਜਾਂਦੇ ਨੇ ਲੈਣ, ਕਿਸੇ ਦੀ ਖਤਮ ਹੋ ਜਾਂਦੀ ਹੈ ਗੁੱਡ ਨਾਈਟ ਜਾਂ ਹੋਰ।
ਹਾਂ, ਇਹ ਦੇਸੀ ਹੈ ਬਈ, ਇਹ ਘਰੇ ਨੈਚੁਰਲ।
ਨੈਚੁਰਲ ਤਰੀਕੇ ਦੀ।
ਹੂੰ
ਮੰਨ ਇੱਕ ਚੀਜ਼ ਹੋਰ ਦੱਸੋ ਸਾਨੂੰ ਵੀ ਜਿਹੜੀ ਇਹ ਤੁਸੀਂ ਗੁੱਡ ਨਾਈਟ ਤਿਆਰ ਕਰ ਰਹੇ ਹੋ ਜਾਂ ਮੱਛਰ ਮੱਖੀਆਂ ਨੂੰ ਭਜਾਉਣ ਵਾਲੀ ਚੀਜ਼ ਤਿਆਰ ਕਰ ਰਹੇ ਹੋ, ਇਹ ਚੀਜ਼ ਇਕੱਲੀ ਮੰਨ ਕੇ ਚੱਲੋ ਵੀ ਨਿੰਬੂ ਨਾਲ ਤਿਆਰ ਹੋ ਸਕਦੀ ਹੈ ਜਾਂ ਗੰਢੇ ਨਾਲ ਜਾਂ ਦੋਨਾਂ ਨਾਲ ਤਿਆਰ ਹੋਊਗੀ?
ਹੂੰ ਹੂੰ ਇਹ ਇੱਕ ਇਹ ਇੱਕ ਚੀਜ਼ ਨਾਲ ਵੀ ਤਿਆਰ ਹੋ ਸਕਦੀ, ਜਿਹੜੀ ਚੀਜ਼ ਤੁਹਾਡੇ ਘਰੇ ਉਹ ਵਰਤ ਲਓ, ਚਾਹੇ ਗੰਢਾ ਜਾਂ ਨਿੰਬੂ ਹੈ।
ਅੱਛਾ, ਠੀਕ ਹੈ, ਵੀ ਗੰਢੇ ਜਾਂ ਨਿੰਬੂ ਦੋਨਾਂ ਚੋਂ।
ਆਪਾਂ ਦੋਨੇ ਦੋਨੇ ਤਰੀਕੇ ਨਾਲ ਤੁਹਾਨੂੰ ਦੁਬਾਰਾ ਕਰਕੇ ਦਿਖਾਵਾਂਗੇ।
ਠੀਕ ਹੈ, ਆਪਾਂ ਦੋ ਤਰੀਕਿਆਂ ਨਾਲ ਕਰ ਰਹੇ ਹਾਂ। ਪਰ ਤੁਸੀਂ ਜਿਹੜੀ ਵੀ ਜੀ, ਜੇ ਤੁਹਾਡੇ ਘਰੇ ਗੰਢਾ ਪਿਆ ਤੁਸੀਂ ਗੰਢੇ ਨਾਲ ਤਿਆਰ ਕਰ ਲਓ, ਜੇ ਤੁਹਾਡੇ ਘਰੇ ਨਿੰਬੂ ਪਿਆ ਤਾਂ ਤੁਸੀਂ ਨਿੰਬੂ ਨਾਲ ਤਿਆਰ ਕਰ ਲਓ।
ਹਾਂ ਹਾਂਜੀ, ਆਹ ਹੈਗਾ ਮੇਰੇ ਕੋਲ ਸਰੋਂ ਦਾ ਤੇਲ ਜੀ।
ਸਰੋਂ ਦਾ ਤੇਲ।
ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ।
ਅੱਛਾ, ਸਰੋਂ ਦਾ ਤੇਲ ਇਹਦੇ ਵਿੱਚ ਪਊਗਾ ਹੈ। ਲਓ ਜੀ, ਸਰੋਂ ਦਾ ਤੇਲ ਆਪਣਾ ਇਹਦੇ ਵਿੱਚ ਪੈ ਗਿਆ।
ਹਾਂਜੀ
ਇਧਰੋਂ ਆਪਾਂ ਨਿੰਬੂ ਦੇ ਵਿੱਚ ਪਾ ਲਿਆ ਸਰੋਂ ਦਾ ਤੇਲ। ਬੜਾ ਯਾਰ, ਇਹ ਤਾਂ ਤੁਸੀਂ ਕਾਰਗਰ ਤਰੀਕਾ ਲੈ ਕੇ ਆਏ ਹੋ। ਸਰੋਂ ਤੇ ਨਿੰਬੂ ਦਾ ਤੇਲ ਸਰੋਂ ਦੇ ਵਿੱਚ ਵੀ ਪੈ ਗਿਆ, ਗੰਢੇ ਦੇ ਵਿੱਚ ਵੀ ਪੈ ਗਿਆ।
ਹਾਂ, ਇਹ ਹੈਗੀ ਨੇ ਬੱਤੀਆਂ ਬੱਟੀਆਂ, ਫੁੱਲ ਬੱਤੀ ਕਹਿ ਦਿੰਦੇ ਆਪਾਂ ਇਹਨੂੰ।
ਬੱਤੀਆਂ ਜਿਹੜੀ ਆਪਾਂ ਦੀਵੇ ਲਾਉਨੇ ਹੁੰਨੇ ਆ, ਇਹ ਤਾਂ ਆਪਣੇ ਘਰੇ ਆਮ ਹੀ ਰੂੰ ਪਈ ਹੁੰਦੀ ਹੈ।
ਹਾਂ, ਘਰੀ ਹੁੰਦੀ ਹੈ। ਹਾਂ,
ਠੀਕ ਹੈ, ਆਹ ਕੀ ਕਰ ਰਹੇ ਹੋ? ਇਹ ਤਾਂ ਤੁਸੀਂ ਦੀਵੇ ਤਿਆਰ ਕਰਤੇ,
ਦੀਵੇ ਨਹੀਂ ਤਿਆਰ ਹੈਗੀ, ਗੁੱਡ ਨਾਈਟ ਹੈ ਜੀ।
ਕਮਾਲ ਦੀ ਗੱਲ ਹੈ। ਆਹ ਗੁੱਡ ਨਾਈਟ ਹੈ।
ਤੇ ਇਹਨਾਂ ਦਾ ਸਮੈਲ ਦੇਖਿਓ ਕਮਰੇ 'ਚ, ਤੇ ਇਹਨੇ ਮੱਖਣ ਮੱਛੀਆਂ ਦੇਖਿਓ ਕਿਵੇਂ ਭੱਜਦੇ ਜਾਣਗੇ।
ਅੱਛਾ, ਕਮਾਲ ਦੀ ਚੀਜ਼ ਬਣਾਤੀ ਸ਼ਰਮਾ ਜੀ, ਦੇਸੀ ਹੈ ਜੀ ਜਮਾਂ। ਆਪਾਂ ਆਪਾਂ ਉਹ ਗੁੱਡ ਨਾਈਟ ਦੇ ਵਿੱਚ ਐ ਨਹੀਂ ਪਤਾ ਕਿਹੜੇ ਕਿਹੜੇ ਕੈਮੀਕਲ ਪੈਂਦੇ ਨੇ, ਲਾ ਤਾਂ ਆਪਾਂ ਲੈਂਦੇ ਆ।
ਜਮਾਂ ਦੇਸੀ ਬਾਈ।
ਬਾਕੀ ਯਾਰ ਕਿਤੇ ਬੰਦੇ ਨੂੰ ਇੱਕ ਟਾਈਮ ਤੇ ਨਹੀਂ ਵੀ ਮਿਲਦੀ ਹੈਗੀ ਗੁੱਡ ਨਾਈਟ, ਖਤਮ ਹੋ ਰਹੀ ਹੁੰਦੀ ਹੈ ਫਿਰ ਤਾਂ ਧਰੋ ਜੀ ਕਮਰੇ।
ਹਾਂ, ਲਓ ਜੀ, ਆਪਣੀ ਗੁੱਡ ਨਾਈਟ ਤਿਆਰ ਨੇ ਹੁਣ। ਵਰਤਣਾ ਕਿਵੇਂ ਆ ਤੁਹਾਨੂੰ ਦੱਸਦੇ ਆ ਜੀ।
ਚਲੋ ਜੀ,
ਹਾਂਜੀ, ਜਿਹੜੇ ਵੀ ਕਮਰੇ 'ਚ ਤੁਸੀਂ ਸੌਣਾ ਹੈਗਾ, ਆਪਣੇ ਇੱਥੇ ਰੱਖੇ ਨਿੰਬੂ ਵਾਲਾ ਇਹ।
ਠੀਕ ਹੈ,
ਠੀਕ ਹੈ, ਇਹਨੂੰ ਵੀ ਇੱਥੇ ਰੱਖ ਦਿੰਦੇ ਆਪਾਂ। ਦੋ ਬਣਾਏ, ਚਾਹੇ ਇਹਦਾ ਇਹ- ਇੱਕ ਚੀਜ਼ ਇਹਨਾਂ ਦੀ ਤਿਆਰ, ਚਾਹੇ ਤੁਸੀਂ ਗੰਢੇ ਦੀ ਤਿਆਰ ਕਰ ਲਓ, ਚਾਹੇ ਨਿੰਬੂ ਦੀ ਤਿਆਰ ਕਰ ਲਓ।
ਠੀਕ ਹੈ, ਠੀਕ ਹੈ, ਦੋਨਾਂ ਚੋਂ ਕਿਸੇ ਵੀ ਇੱਕ ਚੀਜ਼ ਦੀ ਆਪਾਂ ਤਿਆਰ ਕਰ ਸਕਦੇ ਹਾਂ ਗੁੱਡ ਨਾਈਟ।
ਹਾਂ ਹਾਂ, ਤੇ ਸਮੈਲ ਦੇਖਿਓ ਕਿੰਨੀ ਘੈਂਟ ਆਊਗੀ ਜਦੋਂ ਇਹ ਮੱਚ ਜਲਣ ਲੱਗ ਗਈ।
ਲੈ ਚਲਾਓ ਜੀ, ਫਿਰ ਚਲਾ ਕੇ ਦਿਖਾਓ ਜੀ।
ਲਓ ਜੀ, ਇਸ ਤਰੀਕੇ ਇਹ ਚੱਲ ਪੂਗੀ ਇਹ?
ਹਾਂ, ਚੱਲੂਗੀ ਜੀ।
ਇਹਦੇ ਵਿੱਚ ਮੰਨ ਕੇ ਚੱਲੋ ਵੀ ਤੁਸੀਂ ਇਹ ਚੀਜ਼ ਬਣਾਤੀ ਵੀ ਨਾਲੇ ਤਾਂ ਇਹ 'ਚ ਸਰੋਂ ਦਾ, ਮੰਨ ਕੇ ਸਰੋਂ ਨਾਲ ਤਾਂ ਇਹ ਬੱਤੀ ਚੱਲੂਗੀ, ਰਸ ਇਹ ਗੰਡੇ ਤੇ ਨਿੰਬੂ ਦਾ ਲਊਗੀ।
ਹਾਂ, ਹਾਂ।
ਇਹ ਚੀਜ਼ ਹੈ ਇਹ।
ਹਾਂ, ਨੈਚੁਰਲ ਹੈ, ਨਾ ਤਾਂ ਮੱਛਰ ਰਹਿੰਦੀ ਨਾ ਮੱਖੀ ਰਹਿੰਦੀ ਉਰੇ, ਨਾ ਛਿਪਕਲੀ ਆਊਗੀ ਤੁਹਾਡੇ ਕਮਰੇ 'ਚ।
ਠੀਕ ਹੈ। ਇਹ ਮੰਨ ਕੇ ਚੱਲੋ ਆਪਾਂ ਨੇ ਉਦੋਂ ਲਾਉਣੀ ਹੈ ਜਦੋਂ ਆਪਾਂ ਨੇ ਸੌਣਾ ਹੈ।
ਸੌਣ ਵੇਲੇ, ਹਾਂ, ਪਹਿਲਾਂ ਨਹੀਂ ਲਾਣੀ।
ਸੌਣ ਵੇਲੇ ਲਾਉਣਾ ਇਹ। ਅੱਛਾ।
ਆਹ ਦੇਖੋ, ਮੱਖੀਆਂ ਬਾਹਰ ਭੱਜਣ ਲੱਗ ਗਈਆਂ, ਦੇਖੋ।
ਠੀਕ ਹੈ ਜੀ।
ਆਹ ਦੇਖੋ। ਤੇ ਵੀਡੀਓ ਸ਼ੇਅਰ ਕਰ ਦਿਓ, ਕਿਸੇ ਦੇ ਕੰਮ ਆ ਜੂ।
ਲਓ ਜੀ,